ਜਿਨ੍ਹਾਂ ਜਿਨ੍ਹਾਂ ਗੁਰਬਾਣੀ ਦੀ ਓਟ ਤੱਕੀ ਤੇ ਬੇੜੇ ਉਹਨਾਂ ਦੇ ਭਵਜਲੋਂ ਪਾਰ ਹੋ ਗਏ। ਕਾਮ ਅਤੇ ਕਰੋਧ ਵਿੱਚ ਸੜੇ ਹੋਏ ਜੋ, ਤੇ ਹਿਰਦੇ ਉਹਨਾਂ ਦੇ ਠੰਡੜੇ ਠਾਰ ਹੋ ਗਏ। ਓ ਰਾਹੇ ਪਾਇਆ ਸੀ ਕੌਡੇ ਜੈ ਰਾਖਸ਼ਾਂ ਨੂੰ, ਤੇ ਸੱਜਣ ਠੱਗ ਵਰਗੇ ਸੇਵਾਦਾਰ ਹੋ ਗਏ। ਪੜ੍ਹਿਆ ਸੁਣਿਆ ਹੈ ਜਿਨ੍ਹਾਂ ਮਨ ਚਿੱਤ ਲਾ ਕੇ, ਤੇ ਰੌਸ਼ਨ ਵਿੱਚ ਉਹ ਸਾਰੇ ਸੰਸਾਰ ਹੋ ਗਏ, ਤੇ ਰੌਸ਼ਨ ਵਿੱਚ ਉਹ ਸਾਰੇ ਸੰਸਾਰ ਹੋ ਗਏ।
ਪੰਜਵੇਂ ਸਤਿਗੁਰ ਅਰਜਨ ਪਿਆਰੇ, ਰਾਮ ਸਰ ਦੇ ਬੈਠ ਕਿਨਾਰੇ, ਬੋਲ ਅਗੰਮੀ ਕਹਿ ਉਚਾਰੇ, ਸਾਰੀ ਲਿਖਤ ਲਖਾਉਂਦੇ ਨੇ। ਇਹ ਹੈ ਗੁਰੂ ਨਾਨਕ ਦੀ ਬਾਣੀ, ਧੁਰ ਤੋਂ ਆਈ ਬਤਾਉਂਦੇ ਨੇ। ਇਹ ਹੈ ਗੁਰੂ ਨਾਨਕ ਦੀ ਬਾਣੀ, ਧੁਰ ਤੋਂ ਆਈ ਬਤਾਉਂਦੇ ਨੇ।
ਉੱਚੀ ਸੁੱਚੀ ਜੋ ਇਹ ਬਾਣੀ, ਹੀਰੇ ਪੰਨੇ ਰਤਨਾ ਖਾਣੀ, ਇਸ ਵਿੱਚ ਭੇਤ ਰਤਾ ਨਾ ਜਾਣੀ, ਸਭ ਨੂੰ ਇਹਦਾ ਸਹਾਰਾ ਹੈ। ਸਾਨੂੰ ਜਾਨੋਂ ਵਧਕੇ ਸਾਡਾ ਗੁਰੂ ਗ੍ਰੰਥ ਪਿਆਰਾ ਹੈ। ਸਾਨੂੰ ਜਾਨੋਂ ਵਧਕੇ ਸਾਡਾ ਗੁਰੂ ਗ੍ਰੰਥ ਪਿਆਰਾ ਹੈ।
ਪੰਜਵੇਂ ਸਤਿਗੁਰ ਅਰਜਨ ਪਿਆਰੇ, ਰਾਮ ਸਰ ਦੇ ਬੈਠ ਕਿਨਾਰੇ, ਬੋਲ ਅਗੰਮੀ ਕਹਿ ਉਚਾਰੇ, ਸਾਰੀ ਲਿਖਤ ਲਖਾਉਂਦੇ ਨੇ। ਇਹ ਹੈ ਗੁਰੂ ਨਾਨਕ ਦੀ ਬਾਣੀ, ਧੁਰ ਤੋਂ ਆਈ ਬਤਾਉਂਦੇ ਨੇ। ਇਹ ਹੈ ਗੁਰੂ ਨਾਨਕ ਦੀ ਬਾਣੀ, ਧੁਰ ਤੋਂ ਆਈ ਬਤਾਉਂਦੇ ਨੇ।
ਉੱਚੀ ਸੁੱਚੀ ਜੋ ਇਹ ਬਾਣੀ, ਹੀਰੇ ਪੰਨੇ ਰਤਨਾ ਖਾਣੀ, ਇਸ ਵਿੱਚ ਭੇਤ ਰਤਾ ਨਾ ਜਾਣੀ, ਸਭ ਨੂੰ ਇਹਦਾ ਸਹਾਰਾ ਹੈ।
ਸਾਨੂੰ ਜਾਨੋਂ ਵੱਧ ਕੇ ਸਾਡਾ ਗੁਰੂ ਗ੍ਰੰਥ ਪਿਆਰਾ ਹੈ। ਸਾਨੂੰ ਜਾਨੋਂ ਵੱਧ ਕੇ ਸਾਡਾ ਗੁਰੂ ਗ੍ਰੰਥ ਪਿਆਰਾ ਹੈ।
ਝੁਕਦੇ ਬਾਦਸ਼ਾਹ ਵੀ ਆ ਕੇ, ਝੁਕਦੇ ਬਾਦਸ਼ਾਹ ਵੀ ਆ ਕੇ, ਕਈਆਂ ਵੇਖਿਆ ਸੀ ਅਜਮਾ ਕੇ, ਸੱਚੇ ਦਿਲ ਤੋਂ ਧਿਆਨ ਲਗਾ ਕੇ ਖੁਸ਼ੀਆਂ ਵਿੱਚ ਸਮਾਉਂਦੇ ਨੇ। ਇਹ ਹੈ ਗੁਰੂ ਨਾਨਕ ਦੀ ਬਾਣੀ, ਧੁਰ ਤੋਂ ਆਈ ਬਤਾਉਂਦੇ ਨੇ। ਇਹ ਹੈ ਗੁਰੂ ਨਾਨਕ ਦੀ ਬਾਣੀ, ਧੁਰ ਤੋਂ ਆਈ ਬਤਾਉਂਦੇ ਨੇ।
ਆ ਦਸਵੇਂ ਸਤਿਗੁਰ ਬਾਜਾਂ ਵਾਲੇ, ਪੰਜ ਪਿਆਰੇ ਸਾਜ ਨਰਾਲੇ। ਦਸਵੇਂ ਸਤਿਗੁਰ ਬਾਜਾਂ ਵਾਲੇ, ਪੰਜ ਪਿਆਰੇ ਸਾਜ ਨਰਾਲੇ, ਬਣ ਕੇ ਦੁਖੀਆਂ ਦੇ ਰਖਵਾਲੇ, ਦੇ ਉਪਦੇਸ਼ ਨਿਆਰਾ ਹੈ। ਸਾਨੂੰ ਜਾਨੋਂ ਵੱਧ ਕੇ ਸਾਡਾ ਗੁਰੂ ਗ੍ਰੰਥ ਪਿਆਰਾ ਹੈ। ਸਾਨੂੰ ਜਾਨੋਂ ਵੱਧ ਕੇ ਸਾਡਾ ਗੁਰੂ ਗ੍ਰੰਥ ਪਿਆਰਾ ਹੈ।
ਜਪਜੀ ਜਾਪ ਸਵਈਏ ਜਾਣੀ, ਸ਼ਬਦ ਹਜ਼ਾਰੇ ਸੁਖਮਣੀ ਬਾਣੀ, ਪੜ੍ਹਦੇ ਸੁਣਦੇ ਜੋ ਵੀ ਪ੍ਰਾਣੀ, ਸੁਖਨ ਆਨੰਦ ਨੂੰ ਪਾਉਂਦੇ ਨੇ। ਇਹ ਹੈ ਗੁਰੂ ਨਾਨਕ ਦੀ ਬਾਣੀ, ਧੁਰ ਤੋਂ ਆਈ ਬਤਾਉਂਦੇ ਨੇ। ਇਹ ਹੈ ਗੁਰੂ ਨਾਨਕ ਦੀ ਬਾਣੀ, ਧੁਰ ਤੋਂ ਆਈ ਬਤਾਉਂਦੇ ਨੇ।
ਜਿਹੜਾ ਘਰ ਵਿੱਚ ਪਾਠ ਕਰਾਵੇ, ਉਸ ਨੂੰ ਤੋਟ ਕੋਈ ਨਾ ਆਵੇ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇ, ਭਵਜਲ ਤਾਰਨ ਹਾਰਾ ਹੈ। ਸਾਨੂੰ ਜਾਨੋਂ ਵੱਧ ਕੇ ਸਾਡਾ ਗੁਰੂ ਗ੍ਰੰਥ ਪਿਆਰਾ ਹੈ। ਸਾਨੂੰ ਜਾਨੋਂ ਵੱਧ ਕੇ ਸਾਡਾ ਗੁਰੂ ਗ੍ਰੰਥ ਪਿਆਰਾ ਹੈ।
ਹਿੰਦੂ ਮੁਸਲਮ ਸਿੱਖ ਸਮਾਨੇ, ਸਭ ਨੂੰ ਇੱਕ ਬਰਾਬਰ ਜਾਣੇ। ਹਿੰਦੂ ਮੁਸਲਮ ਸਿੱਖ ਸਮਾਨੇ, ਸਭ ਨੂੰ ਇੱਕ ਬਰਾਬਰ ਜਾਣੇ। ਨਾ ਕੋਈ ਵੈਰੀ ਨਹੀਂ ਬਿਗਾਨੇ, ਸਾਂਝੀਵਾਲ ਕਹਾਉਂਦੇ ਨੇ। ਇਹ ਹੈ ਗੁਰੂ ਨਾਨਕ ਦੀ ਬਾਣੀ, ਧੁਰ ਤੋਂ ਆਈ ਬਤਾਉਂਦੇ ਨੇ। ਇਹ ਹੈ ਗੁਰੂ ਨਾਨਕ ਦੀ ਬਾਣੀ, ਧੁਰ ਤੋਂ ਆਈ ਬਤਾਉਂਦੇ ਨੇ।
ਆ ਫਿਰ ਇਸ ਨੂੰ ਦੁਨੀਆ ਸੀਸਾਂ ਨਵਾਉਂਦੀ ਇਸ ਨੂੰ ਦੁਨੀਆ ਸੀਸ ਨਵਾਉਂਦੀ, ਬਾਣੀ ਭੁੱਲਿਆਂ ਨੂੰ ਬਖਸ਼ਾਉਂਦੀ, ਕਹੇ ਨਿਰੰਜਨ ਤਖਤ ਬਿਠਾਉਂਦੀ, ਸੱਚਾ ਇਹ ਦੁਆਰਾ ਹੈ। ਸਾਨੂੰ ਜਾਨੋਂ ਵਧਕੇ ਸਾਡਾ ਗੁਰੂ ਗ੍ਰੰਥ ਪਿਆਰਾ ਹੈ। ਸਾਨੂੰ ਜਾਨੋਂ ਵਧਕੇ ਸਾਡਾ ਗੁਰੂ ਗ੍ਰੰਥ ਪਿਆਰਾ ਹੈ।
ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਜੁਗੋ ਜੁਗ ਅਟਲ ਚਵਰ ਤਖਤ ਛਤਰ ਦੇ ਮਾਲਕ, ਗੁਰਤਾ ਗੱਦੀ ਤੇ ਸੁਭਾਏ ਮਾਨ, 10 ਪਾਤਸ਼ਾਹੀਆਂ ਦੀ ਜਗਦੀ ਜੋਤ, ਸਰਵਰੇ ਕਾਇਨਾਤ ਦੇ ਮਾਲਕ, ਸਰਬ ਸਾਂਝੇ ਰਹਿਬਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸਰਬ ਸ਼ਕਤੀਮਾਨ, ਜਿਨ੍ਹਾਂ ਦੀ ਪਾਵਨ ਹਜ਼ੂਰੀ ਦੇ ਵਿੱਚ ਸਜ ਕਰ ਚੌਂਕੜੇ ਮਾਰ ਕੇ ਆਪ ਜੀ ਨੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ ਪਵਿੱਤਰ ਵੈਰਾਗਮਈ ਬਾਣੀ ਦੇ ਸ਼ਲੋਕ, ਭੋਗ ਦੇ ਸ਼ਲੋਕ ਸਰਵਣ ਕੀਤੇ ਹਨ। ਗੁਰੂ ਚਰਨਾਂ ਦੇ ਵਿੱਚ ਅਰਦਾਸ ਹੋਈ ਹੈ। ਪਾਵਨ ਪਵਿੱਤਰ ਸਤਿਗੁਰ ਦੀ ਰਸਨਾ ਤੋਂ ਉਚਾਰਨ ਕੀਤੀ ਹੋਈ ਬਾਣੀ ਚੋਂ ਹੁਕਮ ਆਪ ਜੀ ਨੇ ਸਰਵਣ ਕੀਤਾ ਹੈ। ਆਓ ਸਾਧ ਸੰਗਤ ਜੀ, ਦਾਸ ਕੁਝ ਬਚਨ ਕਰਨ ਤੋਂ ਪਹਿਲਾਂ, ਇਤਿਹਾਸ ਦੀ ਵਿਚਾਰ ਕਰਨ ਤੋਂ ਪਹਿਲਾਂ ਆਪ ਜੀ ਦੇ ਨਾਲ ਫਤਿਹ ਸਾਂਝੀ ਕਰਨ ਲੱਗਾ ਹੈ, ਕਿਉਂਕਿ ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਆਪਣੀ ਬਾਣੀ ਵਿੱਚ ਆਪ ਅੰਕਿਤ ਕੀਤਾ ਹੈ। ਕਹਿੰਦੇ, ਚਾਰ ਮਿਲੇ 64 ਖਿਲੇ, ਮਿਲੇ 20 ਕਰ ਜੋਰ, ਗੁਰ ਸਿੱਖ ਕੋ ਗੁਰ ਸਿੱਖ ਮਿਲੇ, ਖਿਲ ਜਾਏ 7 ਕਰੋੜ। ਆਗੇ ਆਵਤ ਸਿੰਘ ਜੋ ਪਾਵੈ, ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਗੁਰੂ ਚਰਨਾਂ ਵਿੱਚ ਝੁਕਾਓ ਸੀਸ। ਖੰਡਾਂ ਬ੍ਰਹਮੰਡਾਂ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਆਪਾਂ ਸਜੇ ਹਾਂ। ਸਾਧ ਸੰਗਤ ਜੀ, ਦੋ ਵਾਰਾਂ ਵਾਹਿਗੁਰੂ ਦਾ ਸਿਮਰਨ ਕਰੀਏ, ਹਾਜ਼ਰੀ ਲਵਾਈਏ। ਦੋਵੇਂ ਹੱਥ ਜੋੜ ਕੇ ਸੀਸ ਝੁਕਾਓ, ਅਦਬ ਸਤਿਕਾਰ ਸਹਿਤ। ਦਾਸ ਦੇ ਜਥੇ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਕੁਝ ਬੋਲਣ ਦੀ ਅਸੀਸ ਬਖਸ਼ਦੇ ਹੋਏ ਕਹੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।